ਦੇ Firozpur ਦੇ ਵਿੱਚ ਇੱਕ ਬਾਪ ਨੇ ਆਪਣੀ ਬੇਟੀ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਔਰ ਉਸ ਦੀ ਵਜ੍ਹਾ ਕੀ ਸੀ? ਵਜ੍ਹਾ ਇਹ ਸੀ ਕਿ ਉਹਨੂੰ ਸ਼ੱਕ ਸੀ ਕਿ ਉਹਦੀ ਜਿਹੜਾ ਬੇਟੀ ਦਾ ਬਾਹਰ ਕਿਸੇ ਦੇ ਨਾਲ ਜਿਹੜਾ ਨਜਾਇਜ਼ ਜਿਹੜਾ ਸੰਬੰਧ ਆ। ਸੋ ਇਸੇ ਕਾਰਨ ਕਰਕੇ ਉਹਨੇ ਬਿਨਾਂ ਕੁਝ ਕਨਫਰਮ ਕੀਤੇ ਆਪਣੀ ਬੇਟੀ ਨੂੰ ਜਿਹੜਾ ਆ ਉਹ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਜਿਹੜਾ ਕਿ ਯੋਗ ਗੱਲ ਆ। ਔਰ ਤੁਸੀਂ ਦੇਖੋ ਕਿ ਜਿੱਥੇ ਅੱਜ ਵੀ ਜਿੱਥੇ ਮਰਦ ਡੋਮੀਨੇਟਡ ਸਮਾਜ ਆ, ਮੈਂ ਇਹ ਸੋਚਦਾ ਸੀ ਕਿ ਜੇਕਰ ਇਹੀ ਕੰਮ ਜਿਹੜਾ ਆ ਉਹ ਕਿਸੇ ਮੁੰਡੇ ਨੇ ਕੀਤਾ ਹੁੰਦਾ ਤਾਂ ਉਹਦੇ ਜਿਹੜੇ ਘਰ ਵਾਲੇ ਆ ਉਹ ਹੱਸ ਕੇ ਇਸ ਗੱਲ ਨੂੰ ਕਰ ਦਿੰਦੇ ਆ ਕਿ ਚਲੋ ਕੋਈ ਗੱਲ ਨਹੀਂ, ਮੁੰਡੇ ਤਾਂ ਇਹੀ ਕੰਮ ਕਰਦੇ ਰਹਿੰਦੇ ਆ। ਪਰ ਜਦੋਂ ਇੱਕ ਲੜਕੀ ਇਹ ਕੰਮ ਕਰ ਲਵੇ ਤੇ ਉਦੋਂ ਉਹਦੇ ਘਰਦਿਆਂ ਦੀਆਂ ਜਿਹੜੀਆਂ ਭਾਵਨਾਵਾਂ ਆ ਉਹ ਬਹੁਤ ਆਹਤ ਹੁੰਦੀਆਂ ਆ। ਔਰ ਉਸ ਦੇ ਸਿੱਟੇ ਵਜੋਂ ਆਨਰ ਕਿਲਿੰਗ, ਜਿੱਦਾਂ ਤੁਸੀਂ ਦੇਖਿਆ ਕਿ ਨਹਿਰ ਦੇ ਵਿੱਚ ਉਹਨੂੰ ਕੁੜੀ ਨੂੰ ਸੁੱਟ ਦਿੱਤਾ ਗਿਆ ਔਰ ਉਹਦੇ ਹੱਥ ਬੰਨ੍ਹ ਕੇ। ਔਰ ਇਹ ਨਾ ਕੋਈ ਇਹ ਪਹਿਲਾ ਕੇਸ ਆ, ਨਾ ਕੋਈ ਇਹ ਆਖਿਰ ਕੇਸ ਆ। ਇਹ ਜਿਹੜਾ ਸਿਲਸਿਲਾ ਲਗਾਤਾਰ ਜਿਹੜਾ ਆ ਇਹ ਚੱਲਦਾ ਹੀ ਰਹਿੰਦਾ ਆ ਔਰ ਚੱਲਦਾ ਹੀ ਰਿਹਾ ਆ ਔਰ ਚੱਲਦਾ ਹੀ ਰਹਿਣਾ ਆ। ਸੋ ਸਾਨੂੰ ਸੋਚਣ ਦੀ ਲੋੜ ਆ ਕਿ ਕਦੋਂ ਅਸੀਂ ਔਰਤ ਨੂੰ ਮਰਦ ਦੇ ਬਰਾਬਰ ਜਿਹੜਾ ਆ ਉਹ ਅਸਲ ਦੇ ਵਿੱਚ ਦਰਜਾ ਦੇਵਾਂਗੇ, ਤਾਂ ਕਿ ਜਿਹੜੀਆਂ ਅਜਿਹੀਆਂ ਘਟਨਾਵਾਂ ਨਾ ਹੋਣ।